ਸੱਚ। ਸਤਿਕਾਰਯੋਗ ਸਤਸੰਗੀ ਜਨੋ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਕੀਤੀ ਹੈ, ਜੋ ਕਿ ਸਭ ਸੰਗਤਾਂ ਨੇ ਪੰਦਰਾਂ ਪੌੜੀਆਂ ਦੀ ਵਿਚਾਰ ਸੰਥਿਆ ਸਰਵਣ ਕੀਤੀ ਹੈ ਜੀ। ਗੁਰੂ ਪਿਆਰਿਓ, ਅੱਗੇ ਪੌੜੀ ਦੀ ਆਰੰਭਤਾ ਹੈ। ਆਓ ਸਭ ਸੰਗਤਾਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ ਅਤੇ ਮਨ ਕਰਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਈਏ। ਗੱਜ ਕੇ ਫਤਿਹ ਨਾਲ ਸਾਂਝ ਪਾਓ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਚ ਪਰਵਾਣ ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸੰਤ ਸੰਗੀ ਜਨੋ, ਹੁਣ ਜਿਹੜੀ ਸੋਲ੍ਹਵੀਂ ਪੌੜੀ ਹੈ ਉਸ ਦੀ ਆਰੰਭਤਾ ਹੈ। ਆਪ ਸਭ ਸੰਗਤਾਂ ਨੇ ਸ਼ਬਦ ਸਰਵਣ ਕੀਤਾ ਹੈ, ਪੰਚ ਪਰਵਾਣ। ਪੰਚ ਟਿੱਪੀ ਲਾ ਕੇ ਨੱਕ ਦੇ ਵਿੱਚੋਂ ਆਵਾਜ਼ ਆਣੀ ਹੈ। ਇਸ ਪੰਚ ਦਾ ਅਰਥ ਹੈ ਉਹ ਸੰਤ ਜਨ ਜਿਨ੍ਹਾਂ ਨੇ ਆਪਣਾ ਮਨ ਵਸ ਕਰ ਲਿਆ ਅਤੇ ਜਿਹੜੇ ਪਰਮੇਸ਼ਰ ਦੀ ਉਸ ਦਰ ਦੇ ਵਿੱਚ, ਉਸ ਕਚਹਿਰੀ ਵਿੱਚ ਪ੍ਰਵਾਨ ਹੋ ਗਏ, ਉਹ ਸੰਤ ਜਨ। ਪੰਚ ਪਰਵਾਣ, ਪੰਚ ਪ੍ਰਧਾਨ। ਪਰਵਾਣ ਇੱਥੇ ਦੇਖੋ, ਪਰਵਾਣ, ਪੰਚ ਪ੍ਰਧਾਨ, ਪੂਰੇ ਰਾਰਿਆਂ ਦੇ ਨਾਲ ਇਹ ਸ਼ਬਦ ਉਚਾਰਨ ਕੀਤੇ ਹੋਏ ਆ। ਜੇਕਰ ਪੈਰ ਵਿੱਚ ਰਾਰਾ ਹੁੰਦਾ ਫਿਰ ਸਭ ਸੰਗਤਾਂ ਨੇ ਤੇਜ਼ ਬੋਲਣਾ ਸੀ ਥੋੜ੍ਹਾ ਜਿਹਾ, ਫਿਰ ਆਉਣਾ ਸੀ ਪ੍ਰਧਾਨ, ਪੈਰ 'ਚ ਰਾਰਾ ਹੁੰਦਾ। ਹੁਣ ਰਾਰਾ ਹੈ ਪੂਰਾ ਨਾਲ ਲੱਗਾ ਹੋਇਆ, ਪੰਚ ਪ੍ਰਧਾਨ। ਪੰਚੇ ਪਾਵਹਿ ਦਰਗਹਿ ਮਾਨ। ਪੰਚੇ ਪਾਵਹਿ, ਇੱਥੇ ਕਈ ਜਿਹੜੇ ਵਿਦਵਾਨ ਹਨ, ਇੱਥੇ ਗੁਰੂ ਪਿਆਰਿਓ ਸਾਰੇ ਵਿਦਵਾਨ ਸਤਿਕਾਰਯੋਗ ਨੇ, ਜਿਨ੍ਹਾਂ ਪਰਮੇਸ਼ਰ ਨੇ ਕਿਸੇ ਨੂੰ ਬਲ ਬਖਸ਼ਿਆ ਹੈ, ਪਰਮੇਸ਼ਰ ਦੇ ਦਿੱਤੇ ਹੋਏ ਬਲ ਅਨੁਸਾਰ ਸਾਰੇ ਉਸ ਪਰਮੇਸ਼ਰ ਨੂੰ ਗਾ ਰਹੇ ਹਨ। ਤੇ ਗੁਰੂ ਪਿਆਰਿਓ, ਵਿਦਵਾਨ ਇੱਥੇ ਪੰਚੇ ਪਾਵ ਹੈ ਹੈ ਮੱਧੋ ਅੱਧੀਆਂ ਦੁਲਾਵਾਂ ਲਵਾਉਂਦੇ ਹਨ। ਇੱਥੇ ਕਹਿੰਦੇ ਇੱਥੇ ਕਿ ਅੱਧੀਆਂ ਦੁਲਾਵਾਂ ਲਾਈਆਂ ਜਾਣ, ਪੰਚੇ ਪਾਵ ਹੈ। ਪਰ ਗੁਰੂ ਪਿਆਰਿਓ, ਜੇਕਰ ਇੱਥੇ ਅੱਧੀਆਂ ਦੁਲਾਵਾਂ ਲਾਵਾਂਗੇ, ਹਾਹੇ ਨੂੰ ਸਿਹਾਰੀ ਹੈ ਜਿਹੜੀ, ਫਿਰ ਤਾਂ ਮੁਹਾਰਨੀ ਗਲਤ ਹੋ ਜਾਵੇਗੀ। ਹਾਹੇ ਨੂੰ ਸਿਹਾਰੀ ਦਾ ਮਤਲਬ ਅੱਧੀ ਲਾਂ, ਅੱਧੀ ਦੁਲਾਵਾਂ ਨਹੀਂ। ਉਹ ਸਤਿਕਾਰਯੋਗ ਆ, ਵੱਡੇ ਮਹਾਂਪੁਰਖ ਆ, ਸਤਿਕਾਰਯੋਗ ਆ, ਦੁਲਾਵਾਂ ਲਾਉਂਦੇ ਆ ਅੱਧੀਆਂ। ਪਰ ਗੁਰੂ ਪਿਆਰਿਓ, ਇਹ ਸਾਡੀ ਜਿਹੜੀ ਸੋਚ ਤੇ ਸਮਝਣ ਦੀ ਸ਼ਕਤੀ ਤੋਂ ਪਰੇ ਦੀ ਗੱਲ ਹੈ ਕਿ ਦੁਲਾਵਾਂ ਅੱਧੀਆਂ ਕਿਉਂ। ਇਹ ਖੋਜ ਦਾ ਵਿਸ਼ਾ ਚੱਲ ਰਿਹਾ ਹਜੇ, ਵਿਦਵਾਨਾਂ ਨਾਲ ਕਾਫੀ ਗੱਲ ਵੀ ਹੋਈ ਆ ਤੇ ਉਹ ਵੀ ਕਹਿੰਦੇ ਆ ਕਿ ਵਿਦਵਾਨ ਇਕੱਠੇ ਹੋਏ ਸੀ ਇੱਥੇ ਫਗਵਾੜੇ ਪਰਸੋਂ ਰਾਤ, ਕਿ ਸਾਡੀ ਵਿਚਾਰ ਚੱਲ ਰਹੀ ਆ ਉੱਥੇ। ਤੇ ਹਜੇ ਗੁਰੂ ਪਿਆਰਿਓ, ਜੋ ਅਸਲ ਵਿੱਚ ਆਪਾਂ ਮੁਹਾਰਨੀ ਦੇ ਹਿਸਾਬ ਦੇ ਨਾਲ ਹੀ ਚੱਲਣਾ ਹੈ, ਜੋ ਅਸਲ ਵਿੱਚ ਮੂਲ ਪਾਠ ਹੈ, ਜੋ ਸ਼ੁੱਧ ਪਾਠ ਹੈ, ਪੰਚੇ ਪਾਵਹਿ ਹਾਹੇ ਸਿਹਾਰੀ ਹੇ, ਨਾ ਕਿ ਹਾਹੇ ਸਿਹਾਰੀ ਹੈ। ਹਾਹੇ ਸਿਹਾਰੀ ਹੇ, ਹਾਹੇ ਬਿਹਾਰੀ ਹੀ। ਪੰਚੇ ਪਾਵਹਿ ਦਰਗਹਿ ਮਾਨ, ਦਰਗਹਿ ਦਰਗਹਿ ਗਹਿ, ਹਾਹੇ ਸਿਹਾਰੀ ਹੇ, ਦਰਗਹਿ ਮਾਨ ਨੰਨੇ ਨਾਲ। ਪੰਚੇ ਸੋਹੇ, ਇਹਨੂੰ ਸੋਹੇ ਨਹੀਂ ਬੋਲਣਾ ਗੁਰੂ ਪਿਆਰਿਓ, ਸੋਹੇ। ਪੰਚੇ ਸੋਹੇ, ਸੋਹ ਹੇ, ਸੋਹ ਹੇ, ਸੋਹ ਹੇ, ਸੋਹ ਹੇ। ਕਈ ਤਿੰਨ ਹਾਹੇ ਬੋਲ ਜਾਂਦੇ ਨੇ, ਸੋਹ ਹੇ ਹੇ, ਇੱਦਾਂ ਕਹਿ ਦਿੰਦੇ ਆ ਗੁਰੂ ਪਿਆਰਿਓ, ਸੋਹ ਹੇ ਹੇ। ਇਹ ਨਹੀਂ ਕਿ ਦੋ ਹੀ ਹਾਹੇ ਬੋਲਣੇ ਆ। ਪੰਚੇ ਸੋਹੇ ਦਰ ਰਾਜਾਨ, ਪੰਚੇ ਸੋਹੇ ਦਰ ਰਾਜਾਨ। ਪੰਚਾ ਕਾ ਗੁਰ ਏਕ ਧਿਆਨ। ਇੱਥੇ ਰਾਜਾਨ ਸ਼ਬਦ ਬੋਲਣਾ ਹੈ, ਰਜਾਨ ਨਹੀਂ, ਇਹਦਾ ਵੀ ਧਿਆਨ ਰੱਖਣਾ ਹੈ। ਪੰਚਾ ਕਾ ਇੱਥੇ ਵਿਸ਼ਰਾਮ ਹੈ, ਪਹਿਲਾਂ ਸੋਹੇ ਤੇ ਵਿਸ਼ਰਾਮ ਸੀ, ਹੁਣ ਹੈ ਪੰਚਾ ਕਾ। ਪੰਚਾ ਇੱਥੇ ਕੋਲੋਂ ਪੰਚਾ ਹੋਰ ਨਹੀਂ ਬਿੰਦੀ ਲਾਣੀ, ਕੋਲੋਂ ਟਿੱਪੀ ਲੱਗੀ ਆ, ਟਿੱਪੀ ਹੀ ਬੁਲਾਣੀ ਆ। ਪੰਚਾ ਕਾ ਗੁਰ ਏਕ ਧਿਆਨ, ਜੇ ਕੋ ਕਹੈ, ਕਹੇ ਉੱਤੇ ਵਿਸ਼ਰਾਮ ਹੈ, ਕਰੈ ਵਿਚਾਰ, ਵਾਵੇ ਨੂੰ ਬਿਹਾਰੀ ਲੰਬੀ ਕਰਕੇ ਵਿਚਾਰ। ਜੇ ਵਾਵੇ ਨੂੰ ਸਿਹਾਰੀ ਹੁੰਦੀ ਜਾਂ ਬੱਬੇ ਬੱਬੇ ਨੂੰ ਸਿਹਾਰੀ ਹੁੰਦੀ ਫਿਰ ਆਣਾ ਸੀ ਵਿਚਾਰ। ਜੇ ਵਾਵੇ ਨੂੰ ਸਿਹਾਰੀ ਹੁੰਦੀ ਸੀ ਫਿਰ ਆਣਾ ਸੀ ਵਿਚਾਰ। ਹੁਣ ਹੈ ਵਿਹਾਰੀ ਵਿਚਾਰ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਕਰਤੇ ਕੈ ਕਰਣੈ, ਕਰਤੇ ਵੱਖਰਾ ਪਾਠ ਹੈ, ਕੈ ਵੱਖਰਾ ਹੈ। ਕਰਤੇ ਕੈ ਕਰਣੈ ਨਾਣੇ ਨਾਲ, ਨਾਹੀ ਸੁਮਾਰ। ਧੌਲ ਧਰਮ, ਧੌਲ ਇਹਨੂੰ ਧੋਲ ਨਹੀਂ ਬੋਲਣਾ, ਪੋਲਾ ਨਹੀਂ ਬੋਲਣਾ, ਜ਼ੋਰ ਨਾਲ ਬੋਲਣਾ ਤੇ ਕਨੋੜੇ ਦੀ ਆਵਾਜ਼ ਆਣੀ ਚਾਹੀਦੀ ਹੈ, ਹੋੜੇ ਦੀ ਆਵਾਜ਼ ਨਹੀਂ ਕੱਢਣੀ, ਕਨੋੜਾ ਲੱਗਾ ਉੱਪਰ। ਧੌਲ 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 ਧਰਮ। ਭਾਵ ਜੇ ਸੌਖੇ ਤਰੀਕੇ ਨਾਲ ਅਸੀਂ ਸਮਝਣਾ ਇਹਨੂੰ ਕਿ ਸਾਨੂੰ ਬੋਲ ਨਹੀਂ ਹੁੰਦਾ, ਕਨੋੜਾ ਕਿੱਦਾਂ ਬੋਲੀਏ, ਸੌਖਾ ਤਰੀਕਾ ਇਹੀ ਹੈ ਜਿਹੜਾ ਦੱਸਿਆ ਜਾਂਦਾ ਹੈ। ਧੱਦਾ ਗੱਭੇ ਲਾਣਾ ਊੜਾ, ਊੜੇ ਦਾ ਮੂੰਹ ਖੁੱਲ੍ਹਾ ਲਵਾਉਂਦੇ ਆ ਗੁਰੂ ਪਿਆਰਿਓ, ਤੇ ਪਿੱਛੇ ਲੱਲਾ। ਧੌਲ ਧੌਲ ਧੌਲ। ਇਸ ਤਰੀਕੇ ਨਾਲ ਸੰਗਤ ਜੀ ਤੁਸੀਂ ਅਭਿਆਸ ਕਰ ਸਕਦੇ ਹੋ ਧੌਲ ਸ਼ਬਦ ਉਚਾਰਨ ਦਾ। ਧੌਲ ਧਰਮ ਦਇਆ ਕਾ ਪੂਤ। ਦਇਆ ਈੜੀ ਨੂੰ ਸਿਹਾਰੀ, ਦਇਆ, ਤਿੰਨ ਅੱਖਰ ਪੂਰੇ ਬੋਲਣਾ, ਦਇਆ, ਦਇਆ ਨਹੀਂ ਬੋਲਣਾ, ਦਇਆ ਕਾ ਪੂਤ। ਸੰਤੋਖ ਥਾਪ ਰਖਿਆ, ਰਖਿਆ ਉੱਤੇ ਵਿਸ਼ਰਾਮ ਹੈ। ਜਿਨ ਸੂਤ, ਸੂਤ ਨੂੰ ਗੁਰੂ ਪਿਆਰਿਓ ਦੁਲੈਂਕੜ ਲੱਗੇ ਹੋਏ ਨੇ, ਦੁਲੈਂਕੜ ਬੋਲਣਾ ਸੂਤ। ਜੇ ਕੋ ਬੁੱਝੈ ਹੋਵੈ ਸਚਿਆਰ। ਬੁੱਝੈ, ਬੁੱਝੈ, ਸੰਗਤ ਨੇ ਪਹਿਲਾਂ ਸਮਝਿਆ ਇਹ ਬੁੱਝਣ ਵਾਲੀ ਗੱਲ ਹੋਵੇ ਤਾਂ ਅੱਧਕ ਲਾ ਕੇ ਭਾਰਾ ਕਰਕੇ, ਤ੍ਰਿਸ਼ਨਾ ਰੂਪੀ ਵਿਕਾਰਾਂ ਰੂਪੀ ਅੱਗ ਨੂੰ ਮੇਟਣਾ ਹੋਵੇ ਤਾਂ ਪੋਲਾ ਕਰਕੇ ਬੁੱਝੈ। ਇੱਥੇ ਹੈ ਭਾਰਾ ਕਰਕੇ ਬੁੱਝੈ, ਅੱਧਕ ਲਾ ਕੇ। ਜੇ ਕੋ ਬੁੱਝੈ, ਬੁੱਝਣ ਵਾਲੀ ਗੱਲ ਹੈ, ਜਿਹਨੇ ਇਸ ਨੂੰ ਬੁੱਝ ਲਿਆ, ਬੁੱਝਣਾ, ਇਹ ਕੋਈ ਕਹਾਵਤ ਨੂੰ ਬੁੱਝੇ। ਜੇ ਕੋ ਬੁੱਝੈ ਹੋਵੈ ਸਚਿਆਰ, ਉਹ ਮਨੁੱਖ, ਉਹ ਸੰਤ ਜਨ, ਪੰਚ ਜਨ ਸਚਿਆਰ ਹੋ ਜਾਂਦਾ ਹੈ, ਉਹ ਪੰਚ ਬਣ ਜਾਂਦਾ ਹੈ, ਸਚਿਆਰ ਹੋ ਜਾਂਦਾ ਹੈ। ਹੋਵੈ ਵਾਵੇ ਦਲਾਵਾਂ ਸਚਿਆਰ।
ਧਵਲੈ ਉੱਪਰ ਕੇਤਾ ਭਾਰ। ਧਵਲੈ ਲੱਲੇ ਦਲਾਵਾਂ ਧੱਦਾ ਲਾ ਕੇ, ਧਵਲੈ ਉੱਪਰ, ਇਹਨੂੰ ਉੱਪਰ ਨਹੀਂ ਬੋਲਣਾ ਗੁਰੂ ਪਿਆਰਿਓ, ਉੱਪਰ ਉੱਪਰ। ਧਵਲੈ ਊੜੇ ਨੂੰ ਔਂਕੜਾ ਉ, ਊੜੇ ਔਂਕੜ ਉ, ਧਵਲੈ ਉੱਪਰ ਕੇਤਾ ਭਾਰ। ਜੇ ਦੁਲੈਂਕੜੇ ਲੱਗੇ ਹੁੰਦੇ ਫਿਰ ਆਣਾ ਸੀ ਊਪਰ, ਇੱਥੇ ਔਂਕੜ ਲੱਗਾ ਹੈ। ਧਵਲੈ ਉੱਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ, ਪਰੈ ਉੱਤੇ ਵਿਸ਼ਰਾਮ ਹੈ। ਧਰਤੀ ਹੋਰ ਪਰੈ ਹੋਰ ਹੋਰ। ਤਿਸ ਤੇ ਭਾਰ ਤਲੈ ਕਵਣ ਜੋਰ। ਤਿਸ ਤੇ ਭਾਰ, ਤਿਸ ਵੱਖਰਾ ਪਾਠ ਹੈ, ਤੇ ਵੱਖਰਾ ਹੈ, ਤਿਸ ਤੇ ਇਕੱਠਾ ਪਾਠ ਨਹੀਂ ਹੈ। ਤਿਸ ਤੇ ਭਾਰ ਤਲੈ, ਤਲੈ ਉੱਤੇ ਵਿਸ਼ਰਾਮ ਹੈ, ਕਵਣ ਜੋਰ, ਕਵਣ ਨਾਣੇ ਨਾਲ ਕਵਣ ਜੋਰ, ਜੱਜੇ ਨਾਲ ਜੋਰ। ਜੀਅ ਜਾਤ ਰੰਗਾ ਕੇ ਨਾਵ, ਜੱਜੇ ਨੂੰ ਬਿਹਾੜੀ ਲਾ ਕੇ ਐੜਾ ਮੁਕਤਾ, ਜੀਅ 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 ਜਾਤ, ਜਾਤ ਉੱਤੇ ਵਿਸ਼ਰਾਮ ਹੈ। ਰੰਗਾ ਕੇ ਨਾਵ, ਰੰਗਾ ਕੇ ਨਾਮ ਨਹੀਂ ਬੋਲਣਾ, ਵਾਵਾ ਲੱਗਾ ਹੈ ਸੰਗਤ ਜੀ। ਰੰਗਾ ਕੇ ਨਾਵ, ਰੰਗਾ ਕੇ ਨਾਵ। ਸਭਨਾ ਲਿਖਿਆ ਬੁੜੀ ਕਲਾਮ, ਸਭਨਾ ਲਿਖਿਆ ਬੁੜੀ ਵਾਵੇ ਨਾਲ, ਬੁੜੀ ਵਾਵੇ ਔਂਕੜ, ਬੁੜੀ ਕਲਾਮ। ਇਹੋ ਲੇਖਾ ਲਿਖ ਜਾਣੈ ਕੋਇ। ਇਹੋ ਲੇਖਾ, ਲਿਖਿਆ, ਲੇਖੇ ਦੇ ਉੱਤੇ ਵਿਸ਼ਰਾਮ ਹੈ। ਇਹੋ ਲੇਖਾ ਲਿਖ ਜਾਣੈ ਕੋਇ, ਕੱਕੇ ਹੋੜਾ ਈੜੀ ਸਿਹਾਰੀ ਕੋਇ। ਲੇਖਾ ਲਿਖਿਆ ਕੇਤਾ ਹੋਏ, ਲੇਖਾ ਲਿਖਿਆ ਕੇਤਾ ਹੋਏ। ਕੇਤਾ ਤਾਣ, ਤਾਣ ਉੱਤੇ ਵਿਸ਼ਰਾਮ ਹੈ। ਕੇਤਾ ਤਾਣ ਸੁਆਲਿਹੋ ਰੂਪ, ਸੁਆਲਿਹੋ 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 ਇਕੱਠਾ ਪਾਠ ਹੈ। ਕੇਤਾ ਤਾਣ, ਤਾਣ ਉੱਤੇ ਵਿਸ਼ਰਾਮ ਲਾ ਕੇ ਸੁਆਲਿਹੋ ਰੂਪ। ਕੇਤੀ ਦਾਤ ਜਾਣੈ ਕੌਣ ਕੂਤ, ਕੇਤੀ ਦਾਤ, ਦਾਤ ਉੱਤੇ ਵਿਸ਼ਰਾਮ ਹੈ। ਜਾਣੈ ਕੌਣ ਕੂਤ, ਕੱਕਾ ਦੇ ਉੱਤੇ ਕਨੋੜਾ ਹੈ, ਕਨੋੜੇ ਦੀ ਆਵਾਜ਼ ਕੱਢ ਕੇ ਜਾਣੈ ਕੌਣ ਕੂਤ। ਕੀਤਾ ਪਸਾਉ ਏਕੋ ਕਵਾਉ। ਕੀਤਾ ਪਸਾਉ, ਪਸਾਓ ਪਸਾਓ ਏਕੋ ਕਵਾਓ। ਤਿਸ ਤੇ ਹੋਏ, ਇਹਨੂੰ ਹੋਏ ਈੜੀ ਤੇ ਲਾਂ ਲੱਗੀ ਹੈ, ਇਹਨੂੰ ਅਸੀਂ ਬਿਲਕੁਲ ਧੁਨੀ ਦੀ ਆਵਾਜ਼ ਥੋੜਾ ਟਾਈਮ ਰੱਖ ਸਕਦੇ ਹਾਂ। ਦੋਨੇ ਜਿਹੜੇ ਸ਼ਬਦ ਨੇ, ਇੱਕ ਹੋੜਾ ਇੱਕ ਲਾਂ ਹੈ, ਦੋਨੇ ਜ਼ਿਆਦਾ ਸਮੇਂ ਤੱਕ ਰਹਿਣ ਵਾਲੀਆਂ ਦੀਰਘ ਮਾਤਰਾਵਾਂ ਹਨ। ਤਿਸ ਤੇ ਹੋਏ ਲੱਖ ਦਰਿਆਉ, ਹੋਏ ਉੱਤੇ ਵਿਸ਼ਰਾਮ ਹੈ। ਲੱਖ ਨੂੰ ਲੱਖ ਨਹੀਂ ਬੋਲਣਾ, ਲੱਖ ਬੋਲਣਾ ਹੈ, ਅੱਧਕ ਲਾ ਕੇ ਲੱਖ ਦਰਿਆਓ। ਇਹਨੂੰ ਦਰਿਆਓ ਬੋਲਦੇ ਆ ਅਸਲ ਵਿੱਚ ਸੰਗਤ ਜੀ, ਅਸੀਂ ਸਾਰੇ ਜਣੇ ਦਰਿਆਓ, ਲੱਖ ਦਰਿਆਓ। ਇਹ ਹੈਗਾ ਦਰਿਆਓ ਬਣਦਾ ਰਾਰੇ ਨੂੰ ਜੇ ਸਿਹਾਰੀ ਲੱਗੀ ਹੁੰਦੀ ਫਿਰ ਬਣਨਾ ਸੀ ਦਰਿਆਓ, ਇਹ ਬਣਨਾ ਲੱਖ ਦਰਿਆਓ, ਦਰੀ ਆਓ, ਦਰੀ ਆਓ, ਦਰਿਆਓ, ਇਕੱਠਾ ਫਿਰ ਬੋਲਣਾ ਸੀ ਇੱਦਾਂ ਅਭਿਆਸ ਕਰਕੇ। ਕੁਦਰਤ ਕਵਣ ਕਹਾ ਵਿਚਾਰ। ਕੁਦਰਤ ਕਵਣ, ਕਵਣ ਨਾਣੇ ਨਾਲ ਕਵਣ ਉੱਤੇ ਵਿਸ਼ਰਾਮ ਹੈ। ਕਹਾ ਬਿੰਦੀ ਨਹੀਂ ਲਾਣੀ, ਕਹਾ ਨਹੀਂ ਬੋਲਣਾ, ਕਹਾ, ਕਹਾ ਵਿਚਾਰ। ਵਾਰਿਆ ਨ ਜਾਵਾ ਏਕ ਵਾਰ, ਵਾਰਿਆ ਨ ਜਾਵਾ, ਜਾਵਾ ਉੱਤੇ ਵਿਸ਼ਰਾਮ ਹੈ ਜੀ। ਏਕ ਵਾਰ ਜੋ ਤੁਧ ਭਾਵੈ ਸਾਈ ਭਲੀ ਕਾਰ। ਜੋ ਤੁਧ ਭਾਵੈ, ਭਾਵੈ ਉੱਤੇ ਵਿਸ਼ਰਾਮ ਹੈ। ਇੱਥੇ ਅਕਸਰ ਸੰਗਤ ਸਾਈਂ ਹੀ ਪੜ ਜਾਂਦੀ ਹੈ, ਸਾਈਂ ਭਲੀ ਕਾਰ। ਸਾਈਂ ਨਹੀਂ ਆਣਾ ਗੁਰੂ ਪਿਆਰਿਓ, ਸਾਈਂ ਕਹਿੰਦੇ ਆ ਵਾਹਿਗੁਰੂ ਨੂੰ, ਪਰਮੇਸ਼ਰ ਨੂੰ, ਜਿਹਨੇ ਸ੍ਰਿਸ਼ਟੀ ਰਚੀ ਆ, ਸ੍ਰਿਸ਼ਟੀ ਦਾ ਰਚਨਹਾਰ, ਉਹਦੇ ਬੇਅੰਤ ਨਾਮ ਨੇ। ਅਸੀਂ ਵਾਹਿਗੁਰੂ ਕਹਿ ਦਿੰਦੇ ਹਾਂ, ਪਰਮ ਪੁਰਖ ਵਾਹਿਗੁਰੂ ਕਹਿ ਦਿੰਦੇ ਹਾਂ। ਬਾਣੀ 'ਚ ਸਾਈਂ ਕਿਹਾ ਹੋਇਆ, ਅੱਲਾ ਕਿਹਾ ਹੋਇਆ, ਉਹਨੂੰ ਖੁਦਾ ਕਿਹਾ ਹੋਇਆ, ਗੋਬਿੰਦ ਕਿਹਾ ਹੋਇਆ, ਬੀਠਲਾ ਕਿਹਾ ਹੋਇਆ ਹੈ ਗੁਰੂ ਪਿਆਰਿਓ। ਜੋ ਹਰ ਇੱਕ ਦੇ ਅੰਦਰ ਰਮਿਆ ਹੋਇਆ ਹੈ ਉਹਨੂੰ ਰਾਮ ਕਿਹਾ ਹੋਇਆ ਹੈ। ਇਸ ਤਰੀਕੇ ਨਾਲ ਸਾਈਂ ਉਸ ਵਾਹਿਗੁਰੂ ਨੂੰ ਕਿਹਾ ਹੈ। ਤੇ ਇੱਥੇ ਬੋਲਣਾ ਸਾਈ, ਬਿਨੀ ਬਿਨਾਂ ਬਿੰਦੀ ਤੋਂ, ਸਾਈ ਭਲੀ ਕਾਰ। ਜੋ ਤੁਧ ਭਾਵੈ ਸਾਈ ਭਲੀ ਕਾਰ। ਸਾਈ ਜੋ ਪਰਮੇਸ਼ਰ ਤੂੰ ਕਰਦਾ ਹੈ, ਉਹੀ ਜਿਹੜੀ ਗੱਲ ਚੰਗੀ ਹੈ। ਤੇਰੀ ਰਚਨਾ, ਤੇਰੀ ਜਿਹੜੀ ਕਿਰਤ ਹੈ, ਜੋ ਤੂੰ ਰਚ ਦਿੱਤਾ ਹੈ ਕਰਤਾ ਪੁਰਖ, ਤੇਰੀ ਗੱਲ ਸਾਈ। ਅਸੀਂ ਇੱਕ ਜਗ੍ਹਾ ਹੋਰ ਪੜ੍ਹਦੇ ਹਾਂ, ਸਾਈ ਗੱਲ ਚੰਗੀ, ਬਸ ਉਹੀ ਚੀਜ਼ ਹੈ। ਸਾਈ ਭਲੀ ਕਾਰ, ਉਹੀ ਸਾਈ ਭਾਵ ਉਹੀ। ਤੂੰ ਸਦਾ ਸਲਾਮਤ ਨਿਰੰਕਾਰ। ਇੱਥੇ ਤੂੰ ਬੋਲਣਾ ਹੈ ਗੁਰੂ ਪਿਆਰਿਓ, ਤੂੰ ਨਹੀਂ ਬੋਲਣਾ। ਜਿੱਦਾਂ ਅਸੀਂ ਅਰਦਾਸ ਵਿੱਚ ਪੜ੍ਹਦੇ ਹਾਂ, ਅਰਜਨ ਹਰ ਗੋਬਿੰਦ ਨੂੰ, ਨੂੰ ਨੰਨੇ ਔਂਕੜ ਇਸੇ ਤਰੀਕੇ ਨਾਲ ਉੱਥੇ ਲੱਗੀਆਂ ਹੋਈਆਂ ਜਿੱਦਾਂ ਤੱਤੇ ਨੂੰ ਥੱਲੇ ਦੁਲੈਂਕੜੇ ਲੱਗੇ ਹੋਏ ਆ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਤੇ ਇਹ ਨੌਵੇਂ ਪਾਤਸ਼ਾਹ ਤੱਕ ਬਾਣੀ ਆ ਸਾਰੀ, ਇਹਦੇ ਵਿੱਚ ਅਸੀਂ ਛੇੜਖਾਨੀ ਨਹੀਂ ਕਰ ਸਕਦੇ ਇੱਥੇ ਤੱਕ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਧਿਆਈਐ ਐੜੇ ਤੇ ਦੁਲਾਵਾਂ ਲੱਗੀਆਂ, ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰੀਐ ਕਰ ਨਉ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ। ਇੱਥੇ ਤੱਕ ਬਾਣੀ ਹੈ, ਦਸਵੇਂ ਪਾਤਸ਼ਾਹ ਜੀ ਦੇ ਮੁਖਾਰ ਬਿੰਦ ਤੋਂ ਉਚਾਰਨ ਹੋਈ। ਇਸ ਤੋਂ ਬਾਅਦ ਖਾਲਸਾ ਪੰਥ, ਫਿਰ ਪੰਕਤੀਆਂ ਖਾਲਸਾ ਪੰਥ ਕੋਲ ਹੱਕ ਹੈ। ਫਿਰ ਖਾਲਸਾ ਪੰਥ ਨੇ ਜਿਹੜੀ ਅਰਦਾਸ ਹੈ ਉਹ ਆਪ ਗੁਰੂ ਪਿਆਰਿਓ ਸਾਰੀ ਫਿਰ ਅੱਗੇ ਕੌਮ ਦੀ ਝੋਲੀ ਵਿੱਚ ਪਾਈ ਹੈ। ਗੁਰੂ ਘਰ ਮਰਿਆਦਾ ਬੰਨ੍ਹੀ ਹੈ, ਕਿੱਦਾਂ ਅਰਦਾਸ 'ਚ ਖੜ੍ਹਨਾ ਹੈ, ਕਿੱਦਾਂ ਅਸੀਂ ਪੂਰਾ ਇਤਿਹਾਸ ਜੋ ਸਾਨਾ ਬੀਤਿਆ ਉਹ ਅਰਦਾਸ ਵਿੱਚ ਸਾਰਾ ਯਾਦ ਕਰਦੇ ਹਾਂ ਰੋਜ਼ ਦੋ ਟਾਈਮ। ਤੇ ਇਹ ਗੁਰੂ ਪਿਆਰਿਓ ਨੌਵੇਂ ਪਾਤਸ਼ਾਹ ਤੱਕ ਸਾਰੀ ਬਾਣੀ ਹੈ, ਇਹਦਾ ਇੱਕ ਵੀ ਕੋਈ ਬਿੰਦੀ ਸਿਹਾਰੀ ਬਿਹਾਰੀ ਵੀ ਬਦਲ ਨਹੀਂ ਸਕਦੇ। ਇਸ ਤਰੀਕੇ ਦੇ ਨਾਲ, ਇਸੇ ਤਰੀਕੇ ਨਾਲ ਤੂੰ ਸਦਾ ਸਲਾਮਤ ਨਿਰੰਕਾਰ, ਸਲਾਮਤ ਉੱਤੇ ਵਿਸ਼ਰਾਮ ਹੈ, ਨਿਰੰਕਾਰ ਪਾਠ ਵੱਖਰਾ ਹੈ। ਅਸੰਖ ਜਪ, ਜਪ ਪੋਲਾ ਬੋਲਣਾ ਜਪ। ਅਸੰਖ ਕਈ ਪਾਠ ਕਰਦੇ ਆ, ਪਹਿਲਾਂ ਤਾਂ ਅਸੰਖ ਬੋਲ ਦੇਣਾ, ਬਾਅਦ ਚੋਂ ਬਸ ਸੰਖ ਸੰਖ ਦੀ ਆਵਾਜ਼ ਹੀ ਆਉਂਦੀ ਇਕੱਲੀ, ਸੰਖ ਸੰਖ, ਐੜਾ ਛੱਡੀ ਜਾਂਦੇ ਆ। ਫਿਰ ਬੋਲਣਾ ਐੜਾ ਪੂਰ ਅੱਧਾ ਜਿਹੜਾ ਪੂਰਾ ਮੁਕਤਾ ਹੈ ਇਹ, ਇਹਦੀ ਪੂਰੀ ਆਵਾਜ਼ ਆਣੀ ਚਾਹੀਦੀ ਆ। ਅਸੰਖ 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 ਜਪ ਜਪ, ਪੋਲਾ ਜਪ, ਇਹਨੂੰ ਅੱਧਾ ਕੁ ਨਹੀਂ ਭਾਰਾ ਨਹੀਂ ਕਰਨਾ, ਜਪ ਹੋ ਜਾਣਾ ਫਿਰ ਜੇ ਇਹਨੂੰ ਭਾਰਾ ਕਰਤਾ, ਪੋਲਾ ਬੋਲਣਾ। ਅਸੰਖ ਜਪ ਅਸੰਖ ਭਾਉ, ਇੱਥੇ ਵਿਸ਼ਰਾਮ ਹੁਣ ਲੱਗ ਲੱਗ ਰਹੇ ਆ। ਅਸੰਖ ਤੋਂ ਬਾਅਦ ਜਿਹੜਾ ਅੱਖਰ ਆ ਗਿਆ ਉਹਨੂੰ ਪੜ੍ਹ ਕੇ ਵਿਸ਼ਰਾਮ ਹੈ। ਜਿੱਦਾਂ ਅਸੀਂ ਸੁਣਿਆ ਦੀਆਂ ਚਾਰ ਪੌੜੀਆਂ ਸੁਣੀਆਂ, ਸੁਣਿਆ ਪੜ੍ਹ ਕੇ ਵਿਸ਼ਰਾਮ ਹੈ। ਇਸੇ ਤਰੀਕੇ ਨਾਲ ਮੰਨੇ ਦੀ ਪੌੜੀ ਦੇ ਵਿੱਚ ਜ਼ਿਆਦਾ ਜਿਹੜੇ ਵਿਸ਼ਰਾਮ ਹੈ ਉਹ ਗੁਰੂ ਪਿਆਰਿਓ ਮੰਨੈ ਪੜ੍ਹ ਕੇ ਆ ਜਾਂਦੇ ਆ ਜ਼ਿਆਦਾਤਰ ਵਿਸ਼ਰਾਮ। ਇਸੇ ਤਰੀਕੇ ਨਾਲ ਇੱਥੇ ਤਕਰੀਬਨ ਜਿਹੜੇ ਵਿਸ਼ਰਾਮ ਆਉਣੇ ਅਸੰਖ ਤੋਂ ਅਗਲਾ ਅੱਖਰ ਪੜ੍ਹ ਕੇ, ਜਿੱਦਾਂ ਅਸੰਖ ਜਪ ਵਿਸ਼ਰਾਮ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ, ਅਸੰਖ ਪੂਜਾ, ਅਸੰਖ ਤਪ ਤਾਉ, ਅਸੰਖ ਗ੍ਰੰਥ। ਇੱਥੇ ਬੋਲਣਾ ਅਸੰਖ ਗ੍ਰੰਥ, ਰਾਰੇ ਟਿੱਪੀ ਲਾ ਕੇ। ਇਹਨੂੰ ਅਸੰਖ ਗ੍ਰੰਥ ਨਹੀਂ ਬੋਲਣਾ। ਗ੍ਰੰਥ ਤਾਂ ਬਣਨਾ ਸੀ ਜੇ ਗੱਗੇ ਦੇ ਪੈਰ ਵਿੱਚ ਰਾਰਾ ਹੁੰਦਾ ਤੇ ਉੱਪਰ ਟਿੱਪੀ ਲੱਗੀ ਹੁੰਦੀ, ਫਿਰ ਬਣ ਜਾਣਾ ਸੀ ਅਸੰਖ ਗ੍ਰੰਥ। ਹੁਣ ਰਾਰਾ ਪੂਰਾ ਹੈ, ਆਵਾਜ਼ ਵੀ ਪੂਰੀ ਦੇਣੀ ਹੈ। ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੇ ਉਦਾਸ। ਮਨ ਪੋਲਾ ਸ਼ਬਦ ਹੈ, ਮਨ ਰਹੇ ਰਹੇ ਰਹੇ, ਇਸ ਤਰੀਕੇ ਨਾਲ ਇਹਨੂੰ ਪਕਾਣਾ ਹੈ, ਸ਼ੁੱਧ ਬੋਲਣਾ ਹੈ ਗੁਰੂ ਪਿਆਰਿਓ। ਆਪਣੇ ਕੋਲੋਂ ਰਹੇ ਜਾਂ ਹੋਰ ਕੋਈ ਤਰੀਕੇ ਨਾਲ ਬਣਾ ਕੇ ਸ਼ਬਦ ਨਹੀਂ ਬੋਲਣਾ। ਰਹੇ, ਇੱਕ ਵਾਰ ਦਾਸ ਦੇ ਮਗਰ ਬੋਲੋ, ਰਹੇ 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 ਰਹੇ। ਹਾਹੇ ਤੇ ਲਾਂ ਵੀ ਨਹੀਂ ਲਾ ਦੇਣੇ, ਰਹੇ ਵੀ ਨਹੀਂ ਬੋਲਣਾ ਹੈ, ਅੱਧੀ ਲਾਂ ਲਾਣੀ ਹੈ, ਸਿਹਾਰੀ ਭਾਵ। ਰਹੇ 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 ਰਹੇ, ਮਨ ਰਹੇ ਉਦਾਸ। ਅਸੰਖ ਭਗਤ, ਭਗਤ ਤੇ ਵਿਸ਼ਰਾਮ ਹੈ ਜੀ। ਗੁਣ ਗਿਆਨ ਵਿਚਾਰ, ਗੁਣ ਨਾਣੇ ਨਾਲ ਗੁਣ, ਗਿਆਨ ਨੰਨੇ ਨਾਲ ਵਿਚਾਰ। ਅਸੰਖ ਸਤੀ, ਸਤੀ ਪੋਲਾ ਪਾਠ ਬੋਲਣਾ ਹੈ। ਅਸੰਖ ਸਤੀ, ਅਸੰਖ ਦਾਤਾਰ। ਇਹਨੂੰ ਸ਼ਬਦ ਨੂੰ ਦਤਾਰ ਨਹੀਂ ਪਾਠ ਕਰਨਾ, ਦਾਤਾਰ ਬੋਲਣਾ ਹੈ। ਕੰਨਾ ਲੱਗਾ ਹੈ, ਕੰਨਾ ਛੱਡਣਾ ਨਹੀਂ। ਅਸੰਖ ਦਾਤਾਰ ਅਸੰਖ ਸੂਰ ਮੋਹ ਭਖ ਸਾਰ। ਅਸੰਖ ਸੂਰ, ਸੂਰ ਉੱਤੇ ਵਿਸ਼ਰਾਮ ਲੱਗ ਗਿਆ। ਮੋਹ, ਮੰਮੇ ਔਂਕੜ ਮੋਹ, ਹੋਰ ਤਰੀਕੇ ਨਾਲ ਪਾਠ ਨਹੀਂ ਕਰਨਾ ਕਿਸੇ ਤਰੀਕੇ ਨਾਲ। ਮੋਹ, ਮੰਮੇ ਔਂਕੜ ਮੂਹ, ਹ, ਮੂਹ, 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 ਹਾਹਾ ਮੁਕਤਾ ਹ। ਭਖ, ਭਖ ਕੱਸ ਕੇ ਪਾਠ ਕਰਨਾ ਹੈ। ਭਖ, ਭਖ ਸਾਰ। ਅਸੰਖ ਮੌਨ ਲਿਵ ਲਾਇ ਤਾਰ। ਮੌਨ ਉੱਤੇ ਵਿਸ਼ਰਾਮ ਲੱਗਾ ਹੈ ਜੀ। ਲਿਵ ਲਾਏ, ਲੱਲੇ ਨੂੰ ਕੰਨਾ ਹੈ, ਈੜੀ ਸਿਹਾਰੀ ਲਾਏ ਤਾਰ। ਕੁਦਰਤ ਕਵਣ ਕਹਾ ਵਿਚਾਰ। ਕੁਦਰਤ ਕਵਣ, ਕਵਣ ਉੱਤੇ ਵਿਸ਼ਰਾਮ ਹੈ। ਕਹਾ ਵਿਚਾਰ, ਕਹਾ ਬਿੰਦੀ ਨਹੀਂ ਲਾਣੀ ਇੱਥੇ ਗੁਰੂ ਪਿਆਰਿਓ। ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ। ਜਾਵਾ ਉੱਤੇ ਵਿਸ਼ਰਾਮ ਲੱਗਾ ਹੈ ਜੀ। ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ। ਭਾਵੈ ਉੱਤੇ ਵਿਸ਼ਰਾਮ ਹੈ ਜੀ। ਜੋ ਤੁਧ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤ, ਸਲਾਮਤ ਉੱਤੇ ਵਿਸ਼ਰਾਮ ਹੈ ਜੀ। ਨਿਰੰਕਾਰ, ਤੂੰ ਬੋਲਣਾ ਹੈ, ਤੂੰ, ਤੂੰ, ਤੂੰ ਨਹੀਂ ਬੋਲਣਾ, ਜੇ ਤੂੰ ਬੋਲਾਂਗੇ ਟਿੱਪੀ ਲੱਗ ਜੂਗੀ। ਤੂੰ ਸਦਾ ਸਲਾਮਤ ਨਿਰੰਕਾਰ। ਸਤਾਰਾਂ ਪੌੜੀਆਂ ਸਭ ਸੰਗਤ ਨੇ ਸਰਵਣ ਕੀਤੀਆਂ ਹਨ। ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ, ਸਾਨੂੰ ਗੁਰਮਤਿ ਅਨੁਸਾਰ ਸਾਨੂੰ ਸਾਰਿਆਂ ਨੂੰ, ਸਾਨੂੰ ਬੱਚਿਆਂ ਨੂੰ, ਸੰਗਤਾਂ ਨੂੰ, ਦਾਸਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸ਼ੁੱਧ ਤੇ ਸਪਸ਼ਟ ਬਾਣੀ ਉਚਾਰਨ ਕਰਨ ਦਾ ਬਲ ਬਖਸ਼ਣ, ਉੱਦਮ ਬਖਸ਼ਣ। ਸਤਿਗੁਰੂ ਜੀ ਰਹਿਮਤਾਂ ਬਰਸਾਉਣ ਤਾਂ ਕਿ ਅਸੀਂ ਹਰ ਜਸ ਗਾਇਨ ਕਰੀਏ ਤੇ ਵੱਧ ਤੋਂ ਵੱਧ ਲਾਹੇ ਪ੍ਰਾਪਤ ਕਰ ਸਕੀਏ ਜੀ। ਹੋਈਆਂ ਬੇਅੰਤ ਗਲਤੀਆਂ ਗੁਰੂ ਸਾਹਿਬ ਅਤੇ ਗੁਰੂ ਸਾਹਿਬ ਜੀ ਦੀ ਸੰਗਤ ਬਖਸ਼ਣਹਾਰ ਹੈ ਜੀ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।